ਦੱਸਦੇ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਵੱਡੀ ਚੇਤਾਵਨੀ ਦੇ ਦਿੱਤੀ ਗਈ ਹੈ। ਸੈਨੇਟ ਚੋਣਾਂ ਨਾ ਹੋਈਆਂ ਤਾਂ ਯੂਨੀਵਰਸਿਟੀ ਦਾ ਕੰਮਕਾਜ ਠੱਪ ਹੋਵੇਗਾ। 18 ਤੇ 19 ਨਵੰਬਰ ਨੂੰ ਹੋਣ ਵਾਲੇ ਪੇਪਰ ਜੋ ਕਿ ਰੱਦ ਹੋ ਸਕਦੇ ਨੇ, ਵਿਦਿਆਰਥੀਆਂ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਗਈ ਹੈ। ਭਲਕੇ ਵਿਦਿਆਰਥੀ ਇੱਕ ਵੱਡਾ ਐਲਾਨ ਵੀ ਕਰ ਸਕਦੇ ਹੈ। ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ police ਦੇ ਦਾਖਲੇ ਦਾ ਵੀ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਕੱਲ ਨੂੰ ਕੋਈ ਵੱਡਾ ਐਲਾਨ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾ ਸਕਦਾ ਹੈ। ਸਾਫ਼-ਸਾਫ਼ ਚੇਤਾਵਨੀ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਦੇ ਦਿੱਤੀ ਗਈ ਹੈ ਕਿ ਜੇਕਰ ਸੈਨੇਟ ਚੋਣਾਂ ਦੀ ਡੇਟ ਅਨਾਉਂਸ ਨਹੀਂ ਹੁੰਦੀ, ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਯੂਨੀਵਰਸਿਟੀ ਦਾ ਕੰਮਕਾਜ ਪ੍ਰਭਾਵਿਤ ਹੋਵੇਗਾ। 18 ਤੇ 19 ਤਰੀਕ ਨੂੰ ਹੋਣ ਵਾਲੇ ਪੇਪਰ ਵੀ ਰੱਦ ਕੀਤੇ ਜਾ ਸਕਦੇ ਹੈ। ਤਾਂ ਸਿੱਧੀ ਸਿੱਧੀ ਚੇਤਾਵਨੀ ਵਿਦਿਆਰਥੀਆਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਵਿਦਿਆਰਥੀ ਆਪਣਾ ਹੱਕ ਮੰਗ ਰਹੇ ਹੈ ਤੇ ਸੈਨੇਟ ਚੋਣਾਂ ਨਾ ਹੋਈਆਂ ਤਾਂ ਯੂਨੀਵਰਸਿਟੀ ਦਾ ਕੰਮਕਾਜ ਠੱਪ ਕਰ ਦਿੱਤਾ ਜਾਵੇਗਾ। 18 ਤੇ 19 ਨਵੰਬਰ ਨੂੰ ਹੋਣ ਵਾਲੇ ਪੇਪਰ ਜੋ ਕਿ ਰੱਦ ਹੋ ਸਕਦੇ ਆ, ਵਿਦਿਆਰਥੀਆਂ ਦੇ ਵੱਲੋਂ ਇੱਕ ਸਿੱਧੀ ਚੇਤਾਵਨੀ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਦੇ ਦਿੱਤੀ ਗਈ ਹੈ। ਕੱਲ ਨੂੰ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਕੋਈ ਨਾ ਕੋਈ ਵੱਡਾ ਐਲਾਨ ਜੋ ਕੀਤਾ ਜਾ ਸਕਦਾ। ਹਾਲਾਂਕਿ ਲਗਾਤਾਰ ਇਹ ਵਿਦਿਆਰਥੀ ਨੇ ਜੋ ਕਿ ਡਟੇ ਹੋਏ ਆ, ਪ੍ਰਦਰਸ਼ਨ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਤੇ ਸਾਫ਼-ਸਾਫ਼ ਇਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜਦੋਂ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਸੈਨੇਟ ਚੋਣਾਂ ਦੀ ਡੇਟ ਅਨਾਉਂਸ ਨਹੀਂ ਹੁੰਦੀ, ਸਾਡਾ ਪ੍ਰਦਰਸ਼ਨ ਜਾਰੀ ਰਹੇਗਾ।
ਇੱਕ ਵੱਡੀ ਮਾਸ ਕਾਲ ਦਿੱਤੀ ਗਈ ਸੀ ਔਰ ਸਾਰੇ ਲੋਕਾਂ ਨੂੰ ਇੱਥੇ ਇਕੱਤਰ ਹੋਣ ਦੇ ਲਈ ਕਿਹਾ ਗਿਆ ਸੀ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਸੀ, ਮਜ਼ਦੂਰ ਯੂਨੀਅਨ ਸੀ, ਟੀਚਰ ਸੀ, ਵਿਦਿਆਰਥੀ ਜਥੇਬੰਦੀਆਂ ਸੀ ਔਰ ਹੋਰ ਪੰਜਾਬ ਹਿਤੈਸ਼ੀ ਲੋਕ ਜਿਹੜੇ ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਨ ਦੇ ਲਈ ਜਾਂ ਪੰਜਾਬੀਅਤ ਨੂੰ ਪਿਆਰ ਕਰਨ ਦੇ ਲਈ ਇੱਥੇ ਪਹੁੰਚਣ, ਔਰ ਉਹ ਕਾਲ ਸਫਲਤਾ ਪੂਰਵਕ ਰਹੀ। ਪਰ ਅੱਜ ਜਿਹੜੀ ਹੈ ਤਮਾਮ ਆਲ ਪਾਰਟੀ ਮੀਟਿੰਗ ਹੋਈ, ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਐਲਾਨ ਜਿਹੜੇ ਨੇ ਉਹ ਕੱਲ ਕੀਤੇ ਜਾਣਗੇ, ਕਿਉਂਕਿ ਅਜੇ ਕੁਝ ਸਮਾਂ ਹੋਰ ਵਿਚਾਰ ਚਰਚਾ ਕਰਨੀ ਹੈ, ਕੱਲ ਦੀਆਂ ਪ੍ਰਾਪਤੀਆਂ ਔਰ ਹੋਰ ਕੀ ਕੁਝ ਜਿਹੜਾ ਉਸ ਦੇ ਵਿੱਚ ਐਡ ਆਨ ਕਰਨਾ, ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਕੀ ਕੁਝ ਮੰਗਾਂ ਰੱਖਣੀਆਂ ਨੇ, ਔਰ police ਜਿਹੜੀ ਹੈ, ਚੰਡੀਗੜ੍ਹ police ਦਾ ਜੋ ਵਤੀਰਾ ਰਿਹਾ, ਪੰਜਾਬ police ਦਾ ਜੋ ਵਤੀਰਾ ਰਿਹਾ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਇੱਕ ਕਨਕਲੂਜਨ ਜਿਹੜਾ ਉਹ ਕੱਢ ਕੇ ਕੱਲ ਨੂੰ ਪ੍ਰੈਸ ਕਾਨਫਰੰਸ ਦੇ ਜ਼ਰੀਏ ਇੱਕ ਅਹਿਮ ਐਲਾਨ ਜਿਹੜਾ ਉਹ ਕੀਤਾ ਜਾਣਾ। ਨਾਲ ਦੀ ਨਾਲ ਜੋ ਸਥਿਤੀ ਆਉਣ ਵਾਲੇ ਸਮੇਂ ਦੇ ਵਿੱਚ ਵਾਈਸ ਚਾਂਸਲਰ ਅੱਗੇ ਰੱਖੀ ਜਾਣੀ ਹੈ। ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਅੱਜ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀਗਾ ਔਰ ਇਸ ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਤੱਥ ਰੱਖਣੇ ਨੇ, ਕਿਹੜੀਆਂ-ਕਿਹੜੀਆਂ ਮੰਗਾਂ ਨੇ, ਕਿਹੜੇ-ਕਿਹੜੇ ਸ਼ਰਤਾਂ ਜਿਹੜੀਆਂ ਨੇ, ਉਸ ਦੇ ਬਾਅਦ ਚੰਡੀਗੜ੍ਹ police ਵੱਲੋਂ ਪਿਛਲੀਆਂ FIR senate ਚੋਣਾਂ ਦੇ ਧਰਨੇ ਨੂੰ ਲੈ ਕੇ ਰੱਖੀਆਂ ਗਈਆਂ ਸੀ, ਉਹਨਾਂ ਨੂੰ ਵਿਡਰਾਅ ਕਰਨ ਦੀ ਗੱਲ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿਤੇ ਨਾ ਕਿਤੇ ਕੱਲ ਨੂੰ, ਯਾਨੀ ਕਿ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਐਲਾਨ ਕੀਤੇ ਜਾਣਗੇ। ਸੋ ਕੀ ਕੁਝ ਤਸਵੀਰ ਇਸ ਧਰਨੇ ਦੀ ਰਹਿੰਦੀ ਹੈ, ਕੀ ਕੁਝ ਰੂਪਰੇਖਾ ਰਹਿੰਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਤੇਜਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.